ਜਦੋਂ ਉੱਨੀ ਸੌ ਅਠਾਰਾਂ ਦੇ ਵਿੱਚ ਸਰਬਰੋਕ ਕਮੇਟੀ ਆਈ ਸੀ, ਬਣੀ ਸੀ, ਉਹਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਨੇ ਇੱਕ ਬੜਾ ਮਹੱਤਵਪੂਰਨ ਸਵਾਲ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜੱਟਾਂ ਨੂੰ ਰਿਜ਼ਰਵੇਸ਼ਨ ਚਾਹੀਦੀ ਹੈ ਮੈਂਬਰ ਪਾਰਲੀਮੈਂਟ ਬਣਨ ਲਈ। ਪਤਾ ਬਾਲ ਗੰਗਾਧਰ ਤਿਲਕ ਨੇ ਕੀ ਜਵਾਬ ਦਿੱਤਾ ਸੀ? ਬਾਲ ਗੰਗਾਧਰ ਤਿਲਕ ਕਹਿੰਦਾ, ਜੱਟਾਂ ਨੇ ਪਾਰਲੀਮੈਂਟ ਜਾ ਕੇ ਹਲ ਵਾਹੁਣਾ ਆ? ਕਾਂਗਰਸ ਦਾ ਨੇਤਾ ਸੀ ਉਸ ਵੇਲੇ ਸਭ ਤੋਂ ਵੱਡਾ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਵਾਬ ਦਿੱਤਾ ਸੀ ਸਰਬਰੋਕ ਕਮੇਟੀ ਨੂੰ, ਕਹਿੰਦਾ ਉਹ ਹਲ ਨਹੀਂ ਵਾਹੁਣਗੇ, ਤੁਹਾਡੇ ਨਾਲੋਂ ਵਧੀਆ ਪਾਰਲੀਮੈਂਟ ਚਲਾਉਣਗੇ। ਅੱਜ ਦੇਸ਼ ਦਾ ਜਲੂਸ ਕੱਢ ਦਿੱਤਾ ਇਹਨਾਂ ਲੋਕਾਂ ਨੇ ਜਿਨ੍ਹਾਂ ਕੋਲ ਪਝੱਤਰ ਸਾਲ ਤੋਂ ਰਾਜਨੀਤੀ ਹੈ। ਅੱਜ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਸੁਚੇਤ ਕਰ ਦੇਣਾ ਚਾਹੁੰਦਾ ਕਿ ਜੋ ਬਾਬਾ ਸਾਹਿਬ ਦੇ ਬੁੱਤਾਂ ਦੀ ਪੂਰੇ ਦੇ ਆਪਣੇ ਸੂਬੇ ਅੰਦਰ ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਕੀਤੀ ਨਹੀਂ, ਕਰਵਾਈ ਜਾ ਰਹੀ ਆ, ਪੈਸੇ ਦੇ ਕੇ ਕਰਵਾਈ ਜਾ ਰਹੀ ਆ। ਔਰ ਕਿਉਂ ਕਰਵਾਈ ਜਾ ਰਹੀ ਆ? ਕਿ ਕਦੇ ਕਹਿੰਦੇ ਸੰਵਿਧਾਨ ਬਦਲਣਾ, ਕਦੇ ਕਹਿੰਦੇ ਆ ਸੰਵਿਧਾਨ ਬਦਲਣਾ। ਕਿਉਂ ਕਹਿੰਦੇ ਆ? ਉਹ ਡਾਕਟਰ ਅੰਬੇਡਕਰ ਨੂੰ ਲੋਕਾਂ ਦੇ ਵਿੱਚ ਪ੍ਰਚਾਰ ਕੇ ਨਾ, ਜਿਹੜੇ ਐਸਸੀ ਬੀਸੀ ਦੇ ਲੋਕ ਨੇ ਉਹਨਾਂ ਤੋਂ ਬਾਹਰ ਜੋ ਮੁਸਲਮਾਨ ਭਾਈਚਾਰਾ ਬੈਠਾ, ਬੀਸੀ ਭਾਈਚਾਰਾ ਬੈਠਾ, ਕਿਸਾਨ ਭਾਈਚਾਰਾ ਬੈਠਾ, ਸਿੱਖ ਭਾਈਚਾਰਾ ਬੈਠਾ, ਬੁੱਧਿਸਟ ਭਾਈਚਾਰਾ ਬੈਠਾ, ਜੈਨ ਭਾਈਚਾਰਾ ਬੈਠਾ, ਈਸਾਈ ਭਾਈਚਾਰਾ ਬੈਠਾ, ਅੱਜ ਐਸਸੀ ਦੇ ਲੋਕ ਜੋ ਐਸਸੀ ਸਮਾਜ 'ਚ ਨੇ ਉਹ ਇੰਨੇ ਜਾਗਰਤ ਹੋ ਗਏ ਕਿ ਸਾਰੀਆਂ ਧਿਰਾਂ ਨੂੰ ਜਾਗਰਤ ਕਰ ਰਹੇ ਨੇ। ਮੁਸਲਮਾਨ ਭਾਈਚਾਰੇ ਦੇ ਲੋਕ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਤਸਵੀਰ ਨੂੰ ਆਪਣੀ ਛਾਤੀ ਨਾਲ ਲਾਈ ਬੈਠੇ ਨੇ ਕਿ ਜੇ ਅਸੀਂ ਇੰਡੀਆ 'ਚ ਰਹਿ ਰਹੇ ਹਾਂ ਤੇ ਇਸ ਮਹਾਨ ਮਨੁੱਖ ਦੀ ਬਦੌਲਤ ਰਹਿ ਰਹੇ ਹਾਂ। ਔਰ ਇਹ ਕਿਉਂ ਅਨੁਸੂਚਿਤ ਜਾਤੀਆਂ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਕਿਤੇ ਘੋੜੀ ਤੇ ਚੜ੍ਹ ਨਹੀਂ ਦਿੱਤਾ, ਵੀਡੀਓ ਪਾ ਦਿੱਤੀ ਜਾਂਦੀ ਆ, ਕਿਤੇ ਮੁੱਛ ਕੱਟ ਦਿੱਤੀ ਜਾਂਦੀ ਆ, ਕਿਤੇ ਵੀ ਪਿੰਡ 'ਚ ਹੀ ਵਰਤਦਾ ਹੈ, ਜਾਣ ਬੁੱਝ ਕੇ ਕੀਤਾ ਜਾ ਰਿਹਾ। ਕਿਉਂ ਕਰਿਆ ਜਾ ਰਿਹਾ? ਤਾਂ ਕਿ ਇਹਨਾਂ ਦੀ ਗੱਲ ਸੁਣ ਕੇ ਅੱਜ ਮੁਸਲਿਮ ਭਾਈਚਾਰਾ ਜਾਗਰਤ ਹੋ ਰਿਹਾ, ਅੱਜ ਬੀਸੀ ਭਾਈਚਾਰਾ ਜਾਗਰਤ ਹੋ ਰਿਹਾ, ਅੱਜ ਕਿਸਾਨ ਭਾਈਚਾਰਾ ਜਾਗਰਤ ਹੋ ਰਿਹਾ, ਅੱਜ ਬੁੱਧਿਸਟ ਭਾਈਚਾਰਾ ਜਾਗਰਤ ਹੋ ਰਿਹਾ, ਅੱਜ ਜੈਨ ਭਾਈਚਾਰਾ ਜਾਗਰਤ ਹੋ ਰਿਹਾ, ਅੱਜ ਰਾਜਪੂਤ ਭਾਈਚਾਰਾ ਜਾਗਰਤ ਹੋ ਰਿਹਾ। ਅੱਜ ਕਰਨੀ ਸੈਨਾ ਜਿਹੜੀ ਸਭ ਤੋਂ ਵੱਡੀ ਦੁਸ਼ਮਣ ਸੀ ਐਸਸੀ ਲੋਕਾਂ ਦੀ, ਅੱਜ ਉਹ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਲੂਟ ਕਰਦੀ। ਇਸ ਲਈ ਇਹਨਾਂ ਜਾਤੀਆਂ ਨੂੰ ਰਾਜਨੀਤੀ ਤੋਂ ਦੂਰ ਰੱਖਣ ਲਈ, ਸ਼ਡਿਊਲਡ ਕਾਸਟ ਭਰਾਵਾਂ ਤੋਂ ਜੋ ਜਾਗਰਤ ਕਰਦੇ ਆ ਉਹਨਾਂ ਤੋਂ ਦੂਰ ਰੱਖਣ ਲਈ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤੇ ਜਾ ਰਹੇ। ਭਾਰਤੀ ਸੰਵਿਧਾਨ ਇਸ ਲਈ ਨਹੀਂ ਬਦਲਿਆ ਜਾ ਰਿਹਾ, ਇਸ ਲਈ ਨਹੀਂ ਬਦਲਣ ਨੂੰ ਕਹਿ ਰਿਹਾ ਕਿ ਡਾਕਟਰ ਅੰਬੇਡਕਰ ਦਾ ਲਿਖਿਆ ਆ। ਭਾਰਤੀ ਸੰਵਿਧਾਨ ਇਸ ਲਈ ਬਦਲਿਆ ਜਾ ਰਿਹਾ ਕਿ ਸਾਰੇ ਹੱਕ ਹਕੂਕ ਭਾਰਤੀ ਸੰਵਿਧਾਨ ਆ ਪਬਲਿਕ ਨੂੰ ਦਿੰਦਾ।
ਪਬਲਿਕ ਦੀ ਮਰਜ਼ੀ ਮੁਤਾਬਕ ਆ, ਸੰਵਿਧਾਨ ਵਿੱਚ ਲਿਖਿਆ ਹੋਇਆ, ਜੋ ਬਾਬਾ ਨਾਨਕ ਨੇ ਕਿਹਾ ਸੀ, ਪਹਿਲਾਂ ਗੁਰੂ ਰਵਿਦਾਸ ਨੇ ਕਿਹਾ ਸੀ, ਰਵਿਦਾਸ ਲੋਰੇ ਭਲਾ ਸਰਬੱਤ, ਬਾਬਾ ਨਾਨਕ ਨੇ ਕਿਹਾ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਸ ਸਰਬੱਤ ਦੇ ਭਲੇ ਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਕਨਵਰਟ ਕਰਤਾ ਔਰ ਜਿਹੜਾ ਸੰਵਿਧਾਨ ਸਾਡੇ ਭਾਰਤ ਦਾ ਹੈ, ਉਹ ਸਰਬੱਤ ਦੇ ਭਲੇ ਦੇ ਕਨਸੈਪਟ ਤੇ ਲਾਗੂ ਆ, ਕਨਸੈਪਟ ਦੇ ਆਧਾਰ ਤੇ ਬਣਾਇਆ ਹੋਇਆ। ਹਰ ਇੱਕ ਨੂੰ ਆਜ਼ਾਦੀ ਆ। ਗਾਂਧੀ ਕਹਿੰਦੇ ਸੀ ਸਮੂਹਕ ਆਜ਼ਾਦੀ ਚਾਹੀਦੀ ਆ, ਡਾਕਟਰ ਅੰਬੇਡਕਰ ਕਹਿੰਦੇ ਸੀ ਨਹੀਂ, ਵਿਅਕਤੀਗਤ ਆਜ਼ਾਦੀ ਚਾਹੀਦੀ ਆ। ਇੱਕ ਬੰਦਾ ਜਿਹੜਾ ਇੱਕ ਬੰਦਾ ਉਹ ਵੀ ਆਜ਼ਾਦੀ ਨਾਲ ਜਿਉਵੇ, ਹਜ਼ਾਰਾਂ ਬੰਦੇ ਵੀ ਆਜ਼ਾਦੀ ਨਾਲ ਜਿਉਣ, ਲੱਖਾਂ ਬੰਦੇ ਵੀ ਆਜ਼ਾਦੀ ਜਿਉਣ। ਤੁਸੀਂ ਕਹਿੰਦੇ ਹੋ ਲੱਖਾਂ ਬੰਦੇ ਆਜ਼ਾਦੀ ਨਾਲ ਜਿਉਣ, ਪਰ ਮੇਰੀ ਦਲੀਲ ਆ, ਪਾਰਲੀਮੈਂਟ ਵਿੱਚ ਬੋਲਿਆ ਸ਼ਬਦ ਆ ਇਹ ਕਿ ਵਿਅਕਤੀਗਤ ਆਜ਼ਾਦੀ ਚਾਹੁੰਦਾ, ਹਰ ਬੰਦਾ ਆਪਣੀ ਆਜ਼ਾਦੀ ਨਾਲ ਜਿਉਵੇ, ਉਹ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਖਾਵੇ, ਜੋ ਮਰਜ਼ੀ ਪਹਿਨੇ, ਜੋ ਮਰਜ਼ੀ ਕਾਰ ਰੱਖੇ, ਜਿੱਥੇ ਮਰਜ਼ੀ ਘਰ ਬਣਾਵੇ, ਇਹ ਆ ਵਿਅਕਤੀਗਤ ਆਜ਼ਾਦੀ। ਤੇ ਜਿਹੜੇ ਸੰਵਿਧਾਨ ਬਦਲਣ ਨੂੰ ਕਹਿ ਰਹੇ ਨੇ, ਉਹ ਕਹਿ ਰਹੇ ਪਤਾ, ਉਹ ਕਹਿੰਦੇ ਵੀ ਸਾਰੇ ਅਧਿਕਾਰ ਨੇ ਸਾਡੇ ਹੱਥ ਵਿੱਚ ਲੈ ਲਈਏ ਸੰਵਿਧਾਨ ਨੂੰ ਬੰਦ ਕਰਕੇ, ਵੀ ਫਿਰ ਸਾਡੀ ਮਰਜ਼ੀ ਆ ਕਿਹਨੂੰ ਖੂਹ ਤੇ ਚੜ੍ਹਨ ਦੇਣਾ, ਕਿਹਨੂੰ ਨਹੀਂ ਚੜ੍ਹਨ ਦੇਣਾ, ਕਿਹਨੂੰ ਕੱਪੜੇ ਪਾਉਣ ਦੇਣੇ ਆ, ਕਿਹਨੂੰ ਨਹੀਂ ਪਾਉਣ ਦੇਣੇ, ਕਿਹਨੂੰ ਜ਼ਮੀਨ ਦਾ ਮਾਲਕ ਬਣਨ ਦੇਣਾ, ਕਿਹਨੂੰ ਨਹੀਂ ਬਣਨ ਦੇਣਾ। ਤੁਸੀਂ ਦੇਖਿਆ ਲੱਗਿਆ ਮੋਰਚਾ ਸੀ ਜਿਹੜਾ ਲੱਗਿਆ ਅਤੇ ਦਿੱਲੀ ਵਿੱਚ ਕਿਸਾਨ ਮੋਰਚਾ ਲੱਗਿਆ ਸੀ, ਉਹ ਜ਼ਮੀਨਾਂ ਖੋਹਣ ਦੇ ਲਈ ਲੱਗਿਆ ਸੀ। ਮੈਂ ਬਥੇਰੇ ਇੱਥੇ ਬੋਲਿਆ ਵਾ ਸਾਰੀਆਂ ਕਾਨਫਰੰਸਾਂ ਤੇ ਵੀ ਜਦੋਂ ਕਿਸੇ ਮੁਲਕ ਨੂੰ ਗੁਲਾਮ ਕਰਨਾ ਹੁੰਦਾ, ਪਹਿਲਾਂ ਦੂਜੇ ਮੁਲਕ ਦੀ ਸਰਕਾਰ ਉਸ ਮੁਲਕ ਦੀ ਜ਼ਮੀਨ ਤੇ ਕਬਜ਼ਾ ਕਰਦੀ ਆ। ਅੰਗਰੇਜ਼ ਆਏ, ਸਾਡੀ ਉਹਨਾਂ ਨੇ ਜ਼ਮੀਨ ਤੇ ਕਬਜ਼ਾ ਕਰਿਆ। ਮੁਗਲ ਆਏ, ਸਾਡੀ ਜ਼ਮੀਨ ਤੇ ਕਬਜ਼ਾ ਕਰਿਆ। ਔਰ ਜਦੋਂ ਕਿਸੇ ਮੁਲਕ ਨੂੰ ਗੁਲਾਮ ਕਰਨਾ ਹੋਵੇ, ਪਹਿਲਾਂ ਉਹਦੀ ਜ਼ਮੀਨ ਕਬਜ਼ੇ 'ਚ ਹੁੰਦੀ ਆ, ਫਿਰ ਆ ਸਾਰੇ ਲੋਕ ਆਪਣੇ ਆਪ ਹੀ ਗ੍ਰਿਫਤ 'ਚ ਆ ਜਾਂਦੇ ਆ। ਇਸ ਲਈ ਜ਼ਮੀਨ ਤੇ ਕਬਜ਼ਾ ਕਰਨ ਦਾ ਜੋ ਕਾਨੂੰਨ ਬਣਾਏ ਸੀ, ਉਹ ਕਿਸਾਨ ਭਾਈਚਾਰੇ ਨੂੰ ਗੁਲਾਮ ਕਰਨ ਲਈ ਬਣਾਏ ਸੀ। ਨਹੀਂ ਸਮਝ ਲੱਗਦੀ, ਉਹ ਵੱਖਰੀ ਗੱਲ ਆ, ਪਰ ਜੇਕਰ ਅਸੀਂ ਪੜ੍ਹਾਂਗੇ, ਪੂਰਾ ਸੰਵਿਧਾਨ ਪੜ੍ਹੋ, ਉਹਦੇ ਵਿੱਚ ਬਹੁਤ ਕੁਝ ਲਿਖਿਆ। ਬੀਬੀਆਂ ਬਾਰੇ ਬੋਲਿਆ ਸੀ ਡਾਕਟਰ ਅੰਬੇਡਕਰ, ਬੀਬੀਆਂ ਨੂੰ ਡਬਲ ਅਧਿਕਾਰ ਦੇ ਕੇ ਗਏ ਨੇ। ਅੱਗੇ ਵੀ ਮੈਂ ਬੋਲਿਆ ਸੀ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੀਆਂ ਭੈਣਾਂ ਨੇ, ਬੀਬੀਆਂ ਨੇ, ਉਹ ਪੇਕੇ ਘਰ ਦੀ ਜਾਇਦਾਦ ਵੀ ਹੱਕ ਆ ਉਹਦਾ, ਸਹੁਰੇ ਘਰ ਦੀ ਜਾਇਦਾਦ ਵਿੱਚ ਵੀ ਹੱਕ ਆ। ਡਾਕਟਰ ਅੰਬੇਡਕਰ ਨੂੰ ਸਵਾਲ ਕੀਤਾ ਕਿਸੇ ਨੇ, ਕਹਿੰਦੇ ਵੀ ਇਹ ਤੁਸੀਂ ਕੀ ਕਰ ਰਹੇ ਹੋ?